ਸਤਿ ਸ਼੍ਰੀ ਅਕਾਲ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਚਾਲ, ਠੀਕ ਠਾਕ ਹੋ ਦੋਸਤੋ? ਪਿਛਲੇ ਕਈ ਦਿਨਾਂ ਤੋਂ ਤੁਹਾਨੂੰ ਪਤਾ ਹੀ ਹੈ ਵੀ ਪੰਜਾਬ ਦੇ ਵਿੱਚ ਤਿੰਨ ਚਾਰ ਮੁੱਦੇ ਆ ਜਿਹੜੇ ਉਹ ਬੜੇ ਭਖੇ ਹੋਏ ਆ, ਤੇ ਉਹਨਾਂ ਦੇ ਵਿੱਚੋਂ ਸਭ ਤੋਂ ਅਹਿਮ ਜਿਹੜਾ ਮੁੱਦਾ ਹੈ ਉਹ ਹੈਗਾ ਪੰਜਾਬ ਦੇ ਸਾਧਾਂ ਦਾ। ਪੰਜਾਬ ਦੇ ਵਿੱਚ ਇੱਕ ਸੰਪਰਦਾਇ ਆ ਜਿਹੜੇ ਆਪਦੇ ਆਪ ਨੂੰ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਦੇ ਨਾਮਲੇਵਾ ਕਹਾਉਂਦੇ ਆ। ਉਹਨਾਂ ਦੇ ਨਾਮ 'ਤੇ ਹੀ ਉਹਨਾਂ ਨੇ ਆਪਣੇ ਜਿਹੜੇ ਗੁਰ ਅਸਥਾਨ ਆ ਉਹਨਾਂ ਦੇ ਨਾਮ ਰੱਖੇ ਆ, ਤੇ ਬੜੇ ਵੱਡੇ ਉਹ ਆਪਣੇ ਆਪ ਨੂੰ ਸਿੱਖੀ ਦੇ ਜਿਹੜੇ ਹੈਗੇ ਆ ਵਿਸਥਾਰਕ, ਉਪਦੇਸ਼ਕ ਤੇ ਪ੍ਰਚਾਰਕ ਉਹ ਮੰਨਦੇ ਆ। ਪਰ ਇਸ ਲੀਰਾਂ ਦੀ ਖਿੱਦੋ ਦੇ ਵਿੱਚੋਂ ਨਿਕਲਿਆ ਕੀ? ਹਮੇਸ਼ਾ ਹੀ ਜਦੋਂ ਇਹ ਪ੍ਰਚਾਰ ਕਰਦੇ ਆ ਸਟੇਜਾਂ 'ਤੇ ਬਹਿ ਕੇ, ਇਹ ਆਪਣੇ ਹੀ ਵੱਡ ਵਡੇਰਿਆਂ ਦੇ ਨਾਂ ਲੈਂਦੇ ਆ ਕਿ ਸਾਡਾ ਫਲਾਨਾ ਬਾਬਾ ਸੀਗਾ ਜੀ, ਉਹ ਕਾਰ 'ਤੇ ਤੁਰਿਆ ਜਾਂਦਾ ਸੀ, ਅੱਗੋਂ ਪੁਲ ਭੀੜਾ ਸੀ ਅਤੇ ਉਹ ਡਰਾਈਵਰ ਕਹਿੰਦਾ ਪੁਲ ਭੀੜਾ, ਉਹ ਕਹਿੰਦਾ ਬੋਲ ਸਤਿਨਾਮ, ਅਤੇ ਪੁਲ ਖੁੱਲ੍ਹਾ ਹੋ ਗਿਆ ਅਤੇ ਬਾਬਾ ਜੀ ਦੀ ਕਾਰ ਟੱਪ ਗਈ। ਸਭ ਤੋਂ ਵੱਡੇ ਝੂਠ, ਸਭ ਤੋਂ ਵੱਡੇ ਗੱਪ ਅਤੇ ਸਭ ਤੋਂ ਵੱਡੀ ਜਿਹੜੀ ਅਡੰਬਰਤਾ ਉਹ ਇਹਨਾਂ ਨੇ ਪੈਦਾ ਕੀਤੀ ਹੈ ਸਿੱਖੀ ਦੇ ਵਿੱਚ। ਇੱਕ ਤਰ੍ਹਾਂ ਨਾਲ ਸਿੱਖਾਂ ਨੂੰ ਇਹਨਾਂ ਨੇ ਧਾਰਮਿਕ ਸਥਾਨਾਂ ਨਾਲੋਂ, ਵੱਡੇ ਧਾਰਮਿਕ ਸਥਾਨਾਂ ਨਾਲੋਂ ਤੋੜ ਕੇ ਜਿਹੜੇ ਇੱਕ ਬੰਦਿਆਂ ਦੇ ਬਣਾਏ ਹੋਏ, ਦੇਹਧਾਰੀਆਂ ਦੇ ਬਣਾਏ ਹੋਏ ਜਿਹੜੇ ਅਸਥਾਨ ਆ, ਉਹਨਾਂ ਦੇ ਨਾਲ ਇਹਨਾਂ ਨੇ ਜੋੜਨ ਦੀ ਕੋਸ਼ਿਸ਼ ਕੀਤੀ। ਇਹਨਾਂ ਦਾ ਇੱਕ ਹੋਰ ਬਾਬਾ ਬੜਾ ਮੋਟੀਆਂ ਪਿੰਜਣੀਆਂ ਵਾਲਾ, ਉਹ ਇੱਕ ਦਿਨ ਬੋਲ ਰਿਹਾ ਸੀਗਾ ਕਿ ਅਸਥਾਨਾਂ ਦੀ ਕੋਈ ਵੈਲਿਊ ਨਹੀਂ ਹੁੰਦੀ ਜੀ, ਅਸਥਾਨ ਕੋਈ ਵੱਡਾ ਛੋਟਾ ਨਹੀਂ ਹੁੰਦਾ, ਫਲਾਨਾ ਨਹੀਂ ਹੁੰਦਾ, ਆਹ ਨਹੀਂ ਹੁੰਦਾ, ਆਹ ਨਹੀਂ ਹੁੰਦਾ। ਅਤੇ ਪਰ ਅਸਥਾਨਾਂ ਦੀ, ਸਿੱਖ ਸਥਾਨ ਆ ਜਿਹੜੇ, ਜਿਹੜੇ ਭਗਤੀ ਅਤੇ ਸ਼ਕਤੀ ਦਾ ਘਰ ਆ, ਉਹ ਸ੍ਰੀ ਜਿਹੜੇ ਇਸ ਪੰਜਾਬ ਦੇ ਵਿੱਚ ਆ, ਸਭ ਤੋਂ ਪਹਿਲਾ ਤਖਤ ਸ੍ਰੀ ਕੇਸਗੜ੍ਹ ਸਾਹਿਬ, ਦਰਬਾਰ ਸਾਹਿਬ, ਸੌਰੀ, ਸਭ ਤੋਂ ਪਹਿਲਾ ਤਖਤ ਸ੍ਰੀ ਹਰਿਮੰਦਰ ਸਾਹਿਬ, ਅਕਾਲ ਤਖਤ ਸਾਹਿਬ, ਕੇਸਗੜ੍ਹ ਸਾਹਿਬ, ਦਮਦਮਾ ਸਾਹਿਬ, ਹਜੂਰ ਸਾਹਿਬ ਅਤੇ ਪਟਨਾ ਸਾਹਿਬ ਤਾਂ ਚਲੋ ਪੰਜਾਬ ਤੋਂ ਬਾਹਰ ਨੇ। ਤਿੰਨ ਤਖਤ ਨੇ ਜਿਹੜੇ ਉਹ ਪੰਜਾਬ ਦੀ ਧਰਤੀ 'ਤੇ ਨੇ। ਉਸ ਤੋਂ ਬਾਅਦ ਫਤਿਹਗੜ੍ਹ ਸਾਹਿਬ, ਚਮਕੌਰ ਸਾਹਿਬ, ਮਾਛੀਵਾੜਾ ਸਾਹਿਬ, ਮੁਕਤਸਰ ਸਾਹਿਬ, ਸ਼ਹਾਦਤਾਂ ਦੇ ਵੱਡੇ ਸਥਾਨ ਆ, ਸਿੱਖਾਂ ਦੇ ਵੱਡੇ ਭਗਤੀ ਅਤੇ ਸ਼ਕਤੀ ਦੇ ਘਰ ਆ। ਪਰ ਇਹ ਭਗਤੀ ਅਤੇ ਸ਼ਕਤੀ ਦੇ ਘਰ ਉਹਨਾਂ ਸਥਾਨਾਂ ਨੂੰ ਦੱਸਦੇ ਆ ਜਿੱਥੇ ਨਾ ਤਾਂ ਕਦੇ ਕੋਈ ਗੁਰੂ ਸਾਹਿਬ ਗਏ ਆ, ਨਾ ਕਿਸੇ ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ ਆ, ਨਾ ਉੱਥੇ ਕੋਈ ਸ਼ਹਾਦਤ ਹੋਈ ਆ।
ਉੱਥੇ ਇਹਨਾਂ ਦੇ ਆਪਦੇ ਬਾਬਿਆਂ ਨੇ ਹੀ ਮਾੜਾ ਮੋਟਾ ਬਹਿ ਕੇ ਛੂਹ ਛੱਪਾ ਕੀਤਾ ਤੇ ਉਸ ਤੋਂ ਬਾਅਦ ਇਹ ਕਹਿੰਦੇ ਵੀ ਉਹਨਾਂ ਨੂੰ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਮਿਲੇ ਸੀ। ਪਤਾ ਨਹੀਂ ਮਿਲੇ ਕਿ ਨਹੀਂ ਮਿਲੇ, ਗੋਡ ਨੋਜ਼। ਬਟ ਹੁਣ ਕੀ ਹੋਇਆ? ਹੁਣ ਇਹ ਹੋ ਰਿਹਾ ਕਿ ਇਹ ਬਾਬੇ ਕਤਲਾਂ ਦੇ ਕੇਸਾਂ 'ਚ, ਰੇਪਾਂ ਦੇ ਕੇਸਾਂ 'ਚ, ਬੱਚਿਆਂ ਦੇ ਸ਼ੋਸ਼ਣ ਦੇ ਕੇਸਾਂ ਦੇ ਵਿੱਚ ਇਹ ਫਸਦੇ ਜਾ ਰਹੇ ਆ। ਅੱਜ ਹੀ ਪਰਮੇਸ਼ਰ ਦੁਆਰ ਵਾਲੇ ਬਾਬੇ ਤੇ, ਰਣਜੀਤ ਸਿੰਘ ਢੱਡਰੀਆਂ ਵਾਲੇ ਤੇ ਪੰਜਾਬ ਹਰਿਆਣਾ ਹਾਈ ਕੋਰਟ ਦੇ ਹੁਕਮਾਂ ਤੇ ਬੜੀ ਸਖਤੀ ਦੇ ਨਾਲ ਇੱਕ FIR ਦਰਜ ਹੋਈ ਹੈ, ਜਿਹੜਾ 13 ਸਾਲ ਪੁਰਾਣਾ ਮਾਮਲਾ ਸੀ। ਉਹ 13 ਸਾਲ ਪੁਰਾਣਾ ਮਾਮਲਾ, ਇੱਕ ਕੁੜੀ ਪਰਮੇਸ਼ਰ ਦੁਆਰ ਦੇ ਬਾਹਰ ਸੁਸਾਈਡ ਕਰ ਗਈ ਸੀ। ਉਹਨੇ ਕਿਹਾ ਕਿ ਮੇਰਾ ਪਰਮੇਸ਼ਰ ਦੁਆਰ ਦੇ ਵਿੱਚ ਰੇਪ ਹੋਇਆ ਤੇ ਉਹਦੀ ਕੋਈ ਸੁਣਵਾਈ ਨਹੀਂ ਹੋਈ। ਉਹ ਮਾਮਲਾ ਦਬਾ ਦਿੱਤਾ ਗਿਆ। ਉਹਦੇ ਵਾਰਸਾਂ ਨੇ ਹਾਈ ਕੋਰਟ ਪੈਰਵਾਈ ਕੀਤੀ। 13 ਸਾਲਾਂ ਬਾਅਦ ਅੱਜ ਰਣਜੀਤ ਸਿੰਘ ਢੱਡਰੀਆਂ ਵਾਲੇ ਤੇ ਪਰਚਾ ਦਰਜ ਹੋਇਆ ਰੇਪ ਦਾ ਤੇ ਕਤਲ ਦਾ। ਫਿਰ ਉਹ ਚਰਨ ਕਮਲ ਵਾਲਾ ਬਾਬਾ ਜਿਹੜਾ, ਉਹਦੇ ਤੇ ਪਰਚਾ ਦਰਜ ਹੋਇਆ, ਪੋਲੋ ਮਾਜਰੇ ਵਾਲੇ ਤੇ ਹੋਇਆ, ਕਿੰਨਿਆਂ ਤੇ ਹੋਇਆ ਬੱਚਿਆਂ ਦੇ ਸ਼ੋਸ਼ਣ ਦਾ। ਉਹ ਜਿਹੜਾ ਇਹਨਾਂ ਦਾ ਇੱਕ ਇਹਨਾਂ ਦੇ ਨਾਲ ਕੋਈ ਕੀਰਤਨੀਆ ਸੀਗਾ ਜਾਂ ਸਾਜੀ ਸੀਗਾ ਨਾਨਕਸਰ ਦੇ ਵਿੱਚ, ਉਹਦੇ ਤੇ ਪਰਚਾ ਦਰਜ ਹੋਇਆ। ਸੋ ਵੀਰੋ, ਇਹ ਬੜਾ ਸੋਚਣ ਸਮਝਣ ਦੀ ਲੋੜ ਆ। ਸਿੱਖਾਂ ਨੂੰ ਸਿਰਫ ਤੇ ਸਿਰਫ ਸ੍ਰੀ ਅਕਾਲ ਤਖਤ ਸਾਹਿਬ ਦੀ ਰਹਿਤ ਮਰਯਾਦਾ, ਉਹਦੀ ਗੁਰਮਰਯਾਦਾ ਦੇ ਨਾਲ ਜੁੜਨਾ ਚਾਹੀਦਾ। ਅਕਾਲ ਤਖਤ ਸਾਹਿਬ ਦੀ ਰਹਿਤ ਮਰਯਾਦਾ ਤੋਂ ਬਿਨਾਂ ਸਿੱਖਾਂ ਵਾਸਤੇ ਹੋਰ ਕੋਈ ਰਹਿਤ ਮਰਯਾਦਾ ਨਹੀਂ। ਇਹ ਨਾ ਤਾਂ ਅਕਾਲ ਤਖਤ ਸਾਹਿਬ ਦੀ ਰਹਿਤ ਮਰਯਾਦਾ ਨੂੰ ਮੰਨਦੇ ਆ, ਨਾ ਗੁਰਮਰਯਾਦਾ ਨੂੰ ਮੰਨਦੇ ਆ। ਇਹਨਾਂ ਦੀਆਂ ਆਪਣੀਆਂ ਹੀ ਟਕਸਾਲਾਂ ਇਹਨਾਂ ਨੇ ਵੱਖਰੀਆਂ ਬਣਾਈਆਂ। ਇਹਨਾਂ ਨੇ ਆਪਣੀਆਂ ਹੀ ਵੱਖਰੀਆਂ ਗੁਰਮਰਯਾਦਾ ਬਣਾਈਆਂ, ਵੱਖਰੀਆਂ ਰਹਿਤ ਮਰਯਾਦਾ ਬਣਾਈਆਂ। ਤੇ ਕੁੱਲ ਮਿਲਾ ਕੇ ਇਹ ਜਿਹੜਾ ਸਾਧ ਲਾਣਾ ਮੋਟੀਆਂ ਪਿੰਜਣੀਆਂ ਵਾਲਾ ਤੇ ਜਿਹੜੀ ਚਿੱਟੀ ਸਿਉਂਕ ਆ, ਇਹ ਸਿੱਖੀ ਦਾ ਘਾਣ ਕਰ ਰਹੀ ਆ। ਸੋ ਇਹਨਾਂ ਦਾ ਵੱਧ ਤੋਂ ਵੱਧ ਬਾਈਕਾਟ ਕਰਨ ਦੀ ਲੋੜ ਆ। ਇਹਨਾਂ ਦਾ ਵੱਧ ਤੋਂ ਵੱਧ ਜਿੰਨਾ ਵੀ ਹੋ ਸਕੇ ਇਹਨਾਂ ਦੇ ਖਿਲਾਫ ਬੋਲਣ ਦੀ ਲੋੜ ਆ। ਤੇ ਸਿੱਖਾਂ ਨੂੰ ਇੱਕ ਮੁੱਠ ਹੋ ਕੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਇਹ ਕਹਿਣਾ ਚਾਹੀਦਾ, ਬੇਨਤੀ ਕਰਨੀ ਚਾਹੀਦੀ ਆ ਕਿ ਇਹ ਜਿਹੜੇ ਸਾਧ ਲਾਣੇ ਆ, ਇਹਨਾਂ ਨੇ ਜੇ ਗੁਰਧਾਮ ਬਣਾਉਣੇ ਆ, ਉੱਥੇ ਨਿਸ਼ਾਨ ਸਾਹਿਬ ਲਾਉਣ, ਖਾਲਸਾਈ ਨਿਸ਼ਾਨ ਸਾਹਿਬ ਦੇ ਹੇਠਾਂ ਆਉਣ, ਅਕਾਲ ਤਖਤ ਸਾਹਿਬ ਦੀ ਰਹਿਤ ਮਰਯਾਦਾ ਦੇ ਮੁਤਾਬਕ ਚੱਲਣ। ਨਹੀਂ ਤਾਂ ਜੇ ਇਹ ਕੋਈ ਜਿਵੇਂ ਦੇ ਇਹ ਕੁਕਰਮ ਕਰਦੇ ਆ, ਇਹਨਾਂ ਨੂੰ ਅਕਾਲ ਤਖਤ ਸਾਹਿਬ ਤੇ ਸੱਦ ਕੇ, ਇਹਨਾਂ ਨੂੰ ਥੰਮਲੇ ਨਾਲ ਬੰਨ੍ਹ ਕੇ, ਇਹਨਾਂ ਨੂੰ ਰੀਹ ਨਾਲ ਉੱਥੇ ਡਾਂਗ ਫੇਰਨੀ ਚਾਹੀਦੀ ਆ, ਤਾਂ ਕਿ ਇਹਨਾਂ ਨੂੰ ਪਤਾ ਲੱਗ ਸਕੇ ਕਿ ਸਿੱਖੀ ਦਾ ਘਾਣ ਕਿਵੇਂ ਕਰ ਰਹੇ ਆ। ਸੋ ਲੋਕਾਂ ਨੂੰ ਵੱਧ ਤੋਂ ਵੱਧ ਇਹਨਾਂ ਸਾਧਾਂ ਦੇ ਖਿਲਾਫ ਬੋਲਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।